ਤੇ ਸੀ ਅੱਜ। ਹਵਾ ਬਹੁਤ ਚੱਲਦੀ ਆ। ਦੋਨੇ ਪਾਸੇ ਪਾਣੀ ਤੇ ਕੀਤੇ ਆ, ਉਧਰਲੇ ਪਾਸੇ ਸੱਤ ਜਾਨਵਰ ਪਾਣੀ ਤੇ ਕੀਤੇ, ਇੱਧਰ ਦੋ ਪਾਣੀ ਤੇ ਕੀਤੇ ਆ। ਮੌਸਮ ਦੇਖ ਲਓ ਕਿੱਦਾਂ ਦਾ ਹੋ ਗਿਆ। ਜਾਨਵਰ ਉੱਪਰ ਨੂੰ ਵੀ ਜਾਂਦੇ, ਫੇਰ ਆ ਜਾਂਦੇ ਥੱਲੇ ਨੂੰ, ਫੇਰ ਉੱਪਰ ਨੂੰ ਜਾਂਦੇ, ਫੇਰ ਥੱਲੇ ਨੂੰ ਆ ਜਾਂਦੇ, ਏਦਾਂ ਹੀ ਕਰੀ ਜਾਂਦੇ। ਹੋਣ ਲੱਗੇ ਜਾਨਵਰ ਤਾਂ। ਹਾਂ, ਇੱਕ ਤਾਂ ਆਪਣੇ ਵਾਲਾ ਆ ਫਿਰਦਾ ਇੱਧਰ ਆ, ਜਿੰਨੇ ਜਿੰਨੇ ਫਿਰਦੇ ਸਾਰੇ ਆਪਣੇ ਫਿਰਦੇ ਆ। ਅੱਧੇ ਜੋਤੇ ਵਾਲੇ, ਦੋ ਆਪਣੇ, ਸੱਤ ਉਹਦੇ ਜੋਤੇ ਦੇ, ਦੋ ਆਪਣੇ। ਕੁੱਲ ਕਬੂਤਰ ਅੱਜ ਪਾਣੀ ਤੇ ਕਰਤੇ ਨੌ ਕਬੂਤਰ ਪਾਣੀ ਤੇ ਕਰਤੇ। ਦੇਖੋ ਕੀ ਬਣਦਾ ਕੀ ਨਹੀਂ ਬਣਦਾ। ਤੇ ਹਾਂਜੀ, ਤੇ ਭਰਾਵਾਂ ਦੇ ਮੈਸੇਜ ਆਏ ਸੀ ਕਿ ਫੱਟੀਆਂ ਦੂਜੀਆਂ ਲਾਓ। ਆਹ ਲਓ ਭਾਜੀ, ਫੱਟੀਆਂ ਆਪਾਂ ਦੂਜੀਆਂ ਲਾਤੀਆਂ, ਠੀਕ ਆ। ਇੱਕ ਉਧਰ ਲੱਗੀ ਆ, ਬਹੁਤ ਆ, ਵਿੱਚ ਛਤਰੀ ਲੱਗ ਗਈ। ਆਪਣਾ ਕਰੀ ਜਾਂਦੇ ਚਿੱਲ। ਲਓ ਚਿੱਲ ਕਰੀ ਜਾਂਦੇ ਆਪਣਾ। ਇਹ ਤਾਂ ਬਾਊ ਲਾਈਵ ਹੋ ਗਿਆ। ਫਿਰ ਰਹੇ ਹੈ ਜੀ ਚਾਚਾ ਜੀ। ਵੱਡੀ ਕਬੂਤਰੀ ਫੀਡ ਆਉਣੀ ਆ। ਜਾਨਵਰ ਤਾਂ ਪਏ ਹਲੇ ਕੱਢਣ ਵਾਲੇ ਬਹੁਤ, ਜਿਹੜੇ ਪਿਛਲੀ ਵਾਰੀ ਉੜਦੇ ਸੀ ਉਹ ਵੀ ਛੱਡਣੇ। ਲਓ ਜੀ, ਇੱਧਰ ਕਰਨ ਭਾਜੀ ਵਾਲੇ ਵੀ ਨੀਵੇਂ। ਤੀਹ ਤਰੀਕ ਨੂੰ ਛੱਡਣੀ ਪਹਿਲੀ, ਦੇਖੋ ਕੀ ਬਣਦਾ। ਆ ਗਿਆ ਇੱਕ ਜਾਨਵਰ ਲੰਘ ਗਿਆ। ਪੱਲੇ ਵਾਲਾ ਨਹੀਂ ਦਿਖਿਆ ਆਪਣਾ ਜਿਹੜਾ ਬਾਜੀ ਤੇ ਛੱਡਣਾ।
ਪੱਲੇ ਵਾਲਾ ਜਾਨਵਰ। ਆਹ ਤਾਂ ਕੱਛਾਂ ਵਾਲਾ ਨੀਲਾ ਬੱਚਾ ਆ। ਪੱਲਿਆਂ ਵਾਲਾ ਦੇਖ ਲਈਏ ਆਪਾਂ, ਪੱਲੇ ਵਾਲਾ ਜਾਨਵਰ ਆਹ ਫਿਰਦਾ, ਆਹ ਆਉਂਦਾ ਗੁਰਦੁਆਰੇ ਉੱਪਰ। ਆਹ ਆ ਗਿਆ। ਇਹ ਛੱਡਣਾ ਆਪਾਂ। ਤੇ ਲਓ ਬਈ, ਆਹ ਜਿਹੜਾ ਪਾਣੀ ਆ ਹਨਾ, ਇੰਨਾ ਕੁ ਜੱਸ ਪਾਣੀ ਰਹਿ ਗਿਆ ਨਾ ਸੁੱਕ ਸੁੱਕ ਕੇ। ਇਹ ਲਾਉਣਾ ਆਉਂਦਿਆਂ ਨੂੰ ਜਾਨਵਰ ਨੂੰ ਪਾਣੀ। ਫੁੱਲ ਕੁੰਡਾ ਰੱਖਿਆ ਸੀ, ਧੁੱਪ 'ਚ ਰਹਿ ਕੇ ਇੰਨਾ ਕੁ ਰਹਿ ਗਿਆ, ਨਾਲੇ ਅੱਧਾ ਪੀ ਲਿਆ ਕੁੱਜੇ ਨੇ ਪਾਣੀ। ਸਾਹ ਵਾਲੇ ਦਿਨਾਂ 'ਚ, ਸਾਹ ਵਾਲੇ ਦਿਨ 'ਚ ਵੀ ਆਹ ਪਾਣੀ ਲੱਗਿਆ ਨਾ, ਏਦਾਂ ਹੀ ਲੱਗ ਜਾਂਦੀ ਆ। ਲਓ ਜੀ, ਇੱਕ ਬੱਚਾ ਆ ਜਾਂਦਾ। ਸੱਤ ਵਜੇ ਦੇ ਕੱਢੇ, ਦੇਖੋ ਕਿੰਨੇ ਕੁ ਵਜੇ ਨੂੰ ਬਹਿੰਦੇ ਆ। ਕਿੰਨੇ ਵੱਜ ਗਏ ਆ? ਦਸ ਵੱਜ ਗਏ ਪੂਰੇ। ਤੇ ਬੱਚਾ ਚੜ੍ਹ ਗਿਆ ਉੱਚਾ, ਬੱਚਾ ਚੜ੍ਹ ਗਿਆ ਉੱਚਾ। ਆ ਆਉਂਦੇ ਦੋਨੀ ਛਤਰੀ ਕੋਲ, ਦੇਖੋ ਵਧੀਆ ਫਿਰੀ ਜਾਂਦੇ ਜਾਨਵਰ ਤਾਂ। ਇੱਕ ਭਰਾ ਨੇ ਕਿਹਾ ਸੀਗਾ ਕਿ ਜਾਨਵਰ ਵੇਟ ਨਹੀਂ ਬਣਾਉਂਦਾ, ਮੈਸੇਜ ਕੀਤਾ ਸੀ ਇੰਸਟਾਗ੍ਰਾਮ ਤੇ। ਉਹਨੂੰ ਭਰਾ ਦਾ ਆਪਣੇ ਦੋ ਕੁ ਬੰਦੀਆਂ ਪਾ ਕੇ ਕਣਕ ਚਗਾ, ਵਾਧੂ ਚਗਾ, ਕਣਕ ਜਿੰਨੀ ਚਗਾ ਸਕਦਾ। ਕਣਕ ਨਾਲ ਵੇਟ ਬਣਨਾ ਉਹਦਾ। ਇਹਦੇ ਤਾਂ ਬੰਦੀਆਂ ਤੇ ਬਦਾਮ ਘੱਟ ਕਰ ਦਈਦੇ ਆ, ਕਣਕ ਵੱਧ ਕਰ ਦਈਦੀ ਆ। ਆ ਗਿਆ ਜਾਨਵਰ ਲਿਟਲ ਲੱਪ, ਦੇਖੋ।
ਵਧੀਆ ਫਿਰਦੇ ਆ, ਫਿਰੀ ਜਾਣ ਦੋ। ਆ ਗਿਆ ਪੱਲੇ ਵਾਲਾ ਨੀਵਾਂ, ਜਿਹੜਾ ਬਾਜੀ 'ਚ ਛੱਡਣਾ। ਹਵਾ ਚੱਲਦੀ ਬਹੁਤ, ਉਹਦੇ ਕਰਕੇ ਆ। ਕੱਲ੍ਹ ਦਾ ਜਲਾਬ ਖਰਾਬ ਹੋ ਗਿਆ ਹੋਣਾ ਹੁਣ ਤਾਂ। ਚੱਲ ਜਾਨਵਰ ਆਪਣੇ ਫੇਰ ਉੱਚੇ ਚਲ ਗਏ ਆ। ਬੱਚਿਆਂ ਬੱਚਿਆਂ ਵੱਲੋਂ ਦੇਖ ਲਈਏ ਜਾਨੂੰ ਆਪਾਂ। ਠੀਕ ਆ ਸਾਰਾ ਸਿਸਟਮ ਓਕੇ ਦੀ ਰਿਪੋਰਟ ਹੈਗੀ। ਠੀਕ ਆ ਜੀ। ਤੇ ਆਹ ਕਬੂਤਰੀ ਆਪਾਂ ਤਿਆਰ ਕਰਨੀ ਹੁਣ। ਇਹ ਗੁਰਦੁਆਰੇ ਬਹਿਣ ਲੱਗ ਪਈ, ਇੱਕ ਦਿਨ ਛੱਡੀ ਗੁਰਦੁਆਰੇ ਬੈਠੀ, ਚੰਗੇ ਚਿਰ ਬਾਅਦ ਕੱਢੀ, ਬੱਚੇ ਬੁੱਚੇ ਪਾਲਦੀ ਸੀ। ਬੱਚੇ ਪਾਲੇ ਆ, ਫੇਰ ਦੁਬਾਰਾ ਬੱਚੇ ਕੱਢੇ। ਠੀਕ ਆ, ਹੋ ਜਾਣੀ ਆ ਸੈੱਟ ਆਪ ਹੀ। ਤਾਂ ਚਿੱਲ ਮੋਡ ਆਉਣੇ ਆਪਣਾ। ਤੇ ਇੱਕ ਹੋਰ ਦਿਖਾ ਦਈਏ ਜੀ, ਪੱਲਿਆਂ ਵਾਲੀ ਕਬੂਤਰੀ ਸਾਰਾ ਹੁੰਦੀ ਆ, ਜਿੱਦਣ ਛੱਡੀ ਫੇਰ ਸਾਲ ਬੰਬ ਬਣਾ ਦੂ। ਠੀਕ ਹੈ ਜੀ, ਵਧੀਆ ਮਤਲਬ ਜਾਨਵਰ ਕੁੱਲ ਮਿਲਾ ਕੇ ਹਰੇਕ ਜਾਨਵਰ ਸਹੀ ਆ। ਆਪਣੀ ਖੇਡ ਖਰਾਬ ਕਰਦੀ ਭੈਣ ਚੋ, ਜਦ ਲਾਈ ਜਾਣਾ ਬਾਰ ਬਾਰ ਕੁਛ ਨਾ ਕੁਛ ਨਾ, ਜਦ ਲਾਉਣਾ ਹੀ ਨਹੀਂ ਕੁਛ ਤਾਂ ਭੈਣ ਚੋ ਵਧੀਆ ਉੱਡੀ ਜਾਂਦੇ ਆ। ਤੇ ਚਲੋ ਮਿਲਦੇ ਹਾਂ ਫਿਰ ਆਪਾਂ ਲਾਈਵ ਲੂਈਵ ਵੀ ਜ਼ਿਆਦਾ ਹੋਇਆ ਕਰਾਂਗੇ। ਹੁਣ ਆਪਣਾ ਇੱਦਾਂ ਦਾ ਹੀ ਆ।